ਗਰਮੀ ਤੋਂ ਰਾਹਤ ਪਾਉਣ ਲਈ ਇਨ੍ਹਾਂ ਦਿਨਾਂ ਵਿੱਚ ਬੱਚੇ ਨਹਿਰਾਂ ਵਿੱਚ ਨਹਾਉਂਦੇ ਨਜ਼ਰ ਆ ਰਹੇ ਹਨ। ਉਸੇ ਦੇ ਚਲਦੇ ਰਾਜਾ ਸਾਂਸੀ ਨੇੜੇ ਲੰਘਦੀ ਲਾਹੌਰ ਬ੍ਰਾਂਚ ਨਹਿਰ ਵਿੱਚ ਕੁਝ ਬੱਚੇ ਨਹਾ ਰਹੇ ਸੀ, ਜਿਸ ਦੌਰਾਨ ਅਚਾਨਕ ਨਹਾਉਂਦੇ ਹੋਏ ਤਿੰਨ ਬੱਚੇ ਨਹਿਰ ਵਿੱਚ ਲਾਪਤਾ ਹੋ ਗਏ, ਜਿਨ੍ਹਾਂ ਨੂੰ ਲੱਭਣ ਲਈ ਸਥਾਨਕ ਲੋਕਾਂ ਅਤੇ ਗੋਤਾਖੋਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਤਿੰਨ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਦੇ ਲੋਕ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਕੋਆ ਨੰਗਲ ਜੀ।
ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਦੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਕਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ ਗਿਆਰਾਂ ਵਜੇ ਭਾਈ ਗੱਲ ਹੈ। ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ
ਹਾਂਜੀ,
ਸਾਢੇ ਸਾਢੇ ਗਿਆਰਾਂ ਵਜੇ ਜੀ।
ਦੀ, ਸਾਢੇ ਗਿਆਰਾਂ ਦੀ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਵਾ?
ਤਿੰਨ ਵੱਜ ਗਏ।
ਭਾਜੀ ਤਿੰਨ ਵੱਜ ਗਏ ਜੀ। ਤਿੰਨ ਵੱਜ ਗਏ।
ਤਿੰਨ ਵੱਜ ਗਏ।
ਤੇ ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਪਾਣੀ 'ਚ?
ਨਹੀਂ, ਇੱਕ ਜੀ।
ਇੱਕ ਮੁੰਡਾ ਤਰ ਵੀ, ਇੱਕ ਦੋ ਨਹੀਂ।
ਪਰ ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਜੀ, ਨੋਰਮਲੀ ਜਾ ਰਹੀ ਹੈ ਜੀ।
ਹੈ? ਅੱਛਾ ਜੀ, ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ ਜੀ।
ਤੇ ਕਿੰਨਾ ਵੱਲੋਂ ਸੇਵਾ ਚੱਲ ਰਹੀ? ਸਾਰੇ ਪਿੰਡ ਦੇ ਲੋਕੀ ਦੇਖ ਲੱਭਣ।
ਹਾਂਜੀ ਹਾਂਜੀ।
ਨਾਮ ਭੈਣ ਜੀ ਤੁਹਾਡਾ?
ਕੀ ਨਾਂ ਦੱਸ, ਨਾਂ ਦੱਸ ਆਪਣਾ।
ਓਏ ਪੁੱਤ ਵੇ,
ਭੈਣ ਜੀ, ਬੇਟੇ ਦਾ ਕੀ ਨਾਂ ਤੁਹਾਡੇ ਦਾ?
ਨਾਂ ਦੱਸ।
ਓ
ਭੈਣ ਜੀ, ਬੇਟੇ ਦਾ ਕੀ ਨਾਂ ਤੁਹਾਡੇ ਦਾ?
ਓ ਬਾਬ ਨੂੰ ਨਾਣੀ ਆਉਂਦਾ। ਓ ਪੁੱਤ ਵੇ, ਮੇਰਾ ਕ੍ਰਿਸ਼ ਪੋਤਿਆ
ਨਾਮ ਦੱਸ।
ਕੀ ਗੱਲ ਹੋਈ? ਸਵੇਰੇ ਨਹਾਉਣ ਆਇਆ ਸੀ, ਕੀ ਗੱਲ ਹੋਈ ਆ?
ਮੇਲਾ ਵੇਖਣ ਗਏ ਆ, ਨਹਿਰ ਥਾਣੀ ਨੰਗਾ ਲੱਗੇ ਵਿੱਚ ਡਿੱਗ ਪਏ।
ਕਿੰਨੇ ਜਣੇ ਸੀਗੇ?
ਓਏ ਤਿੰਨ ਜਾਣੇ ਆ।
ਚਾਰ ਜਣੇ ਸੀ, ਇੱਕ ਜਣਾ ਨਿਕਲ
ਤੇ
ਏ ਰੱਬਾ,
ਆਇਆ।
ਹੁਣ ਹਲੇ ਲੱਭੇ ਨਹੀਂ ਗਏ ਜੀ?
ਓਏ ਪੁੱਤ ਵੇ, ਘਰ ਨੂੰ ਆ ਜਾ।
ਪਹਿਲਾਂ ਵੀ ਨਹਾਉਣ ਨੂੰ ਜਾਂਦੇ ਕਿ ਅੱਜ ਪਹਿਲੀ ਵਾਰੀ ਗਿਆ ਸੀ?
ਕਦੀ ਆਇਆ ਹੀ ਨਹੀਂ ਆ।
ਨਹਿਰ ਅੱਜ ਹੀ ਆਈ ਨਾ, ਨਹਿਰ ਅੱਜ ਆਈ ਆ।
ਨਹਿਰ ਵੀ ਅੱਜ ਉਤਰੀ ਕਲੈਣੀ ਨਹਿਰ ਆ ਗਈ।
ਵੀਰ ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ, ਕੋਲੇ ਨੰਗਲ।
ਕਿਹੜਾ ਪਿੰਡ ਆ? ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਭਾਈ ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲਣਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਾ ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਿਆ ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂ ਦਾ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ।
ਅੱਛਾ ਜੀ,
ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ।
ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, ਦਸ ਬਾਰਾਂ ਫੁੱਟ ਪਾਣੀ ਹੈਗਾ ਆ, ਦਸ ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨਹੀਂ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ।
ਨਵਾਂ
ਉਹ ਗਾਂਹ ਰੋਡ ਪਾਇਆ ਜਾਂਦਾ, ਰੋਡ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਬੇ ਬੁਲਾਓ, ਤੇ ਉਹ ਆਂਦੇ ਸੀ ਫੋਨ ਕੀਤਾ, ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ ਆ, ਦਰਿਆ ਦੇ ਕੰਢੇ ਟੋਬੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਬੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਗੱਲ ਕੀਤੀ ਆ, ਆਂਦੇ ਟੋਬੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਉਹ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ ਆ। ਉੱਥੇ ਮੁਲਾਜ਼ਮ ਨਾਲ ਲਾਏ ਆ, ਜਿੱਥੇ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ, ਉੱਥੇ ਮੁਲਾਜ਼ਮ ਲਾਏ, ਦੋ ਤਿੰਨ ਡੰਡੇ ਫੜ ਕੇ ਗਾੜੀ ਲਾਤੇ ਆ ਵੀ ਉੱਥੋਂ ਜੇ ਪਤਾ ਲੱਗ ਜੇ ਵੀ ਆਉਣਗੇ ਸਾਈਡ ਕਰ ਲਾਂਗੇ, ਥੱਲੇ ਡੁੱਬੇ ਆਉਣ ਤੇ।
ਆਪਣਾ ਆ ਮੁੰਡੇ ਬੱਚੇ ਡੁੱਬੇ ਆ, ਕਿੰਨੇ ਚਿਰ ਦੇ ਤੁਸੀਂ ਲੱਭਣ ਡਏ ਜੇ?
ਅਮਰਪਾਲ ਭਾਈ ਨਾਮ ਜੋ। ਵੀਰ ਜੀ, ਸਾਢੇ ਕੁ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਡੁੱਬੇ ਜੋ।
ਹਾਂਜੀ, ਤੇ ਤੁਸੀਂ ਲੱਭਣ ਡਏ ਜੇ ਪਾਣੀ 'ਚ?
ਹਾਂਜੀ, ਲੱਭਣ ਡਿਆ ਜੀ ਵੀਰ ਜੀ।
ਕਿੰਨਾ ਕੁ ਡੂੰਘਾ ਪਾਣੀ ਹੈ?
ਪਾਣੀ ਵੀਰ ਜੀ ਦਸ ਫੁੱਟ ਹੈਗਾ, ਦਸ ਪੰਦਰਾਂ ਫੁੱਟ ਹੈਗਾ ਜੀ।
ਤੇ ਕੀ ਲੱਗਦਾ ਆ ਹੁਣ ਤੱਕ ਤੁਸੀਂ ਵੇਖਿਆ ਕੀ ਲੱਭਾ ਕੁਛ?
ਦੇਖਿਆ ਵੀ ਨਹੀਂ ਭਾਈ, ਲੱਭਾ ਨਹੀਂ ਏਦਾਂ ਕੁਝ, ਉਹਦਾ ਕੋਸ਼ਿਸ਼ ਕਰਦੇ ਆਪਾਂ ਲੱਭਣ ਦੀ।
ਤੇ ਪਾਣੀ ਦਾ ਕਿੰਨਾ ਕੁ ਵਹਾਅ ਆ ਤੇਜ਼ ਆ?
ਪੰਜਾਬ ਪੁਲਿਸ ਨੂੰ ਭਾਜੀ ਸੱਦਿਆ ਵਾ ਤੇ ਪੰਜਾਬ ਪੁਲਿਸ ਨੇ ਕੋਈ ਅਸਰ ਨਹੀਂ ਕੀਤਾ।
ਹਾਂਜੀ, ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਜੋ।
ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਆ ਜੀ? ਅੱਛਾ ਜੀ, ਕੀ ਹੁਣ ਇਹ ਗੋਤੇਖੋਰਾਂ ਨਾਲ ਲਿਆ ਕੇ ਮੰਗ ਹੋ ਨਿਕਲ ਸਕਦੇ ਕਿ ਤੁਹਾਡੇ ਲਿਆਂਦੇ ਨਾਲ ਨਿਕਲ ਸਕਦੇ ਆ?
ਹਾਂਜੀ ਹਾਂਜੀ ਵੀਰ ਜੀ, ਉਹਨਾਂ ਉਹਨਾਂ ਦੇ ਆਉਣ ਤੇ ਨਿਕਲ ਸਕਦਾ, ਉਦਾਂ ਵੀਰ ਜੀ ਅਸੀਂ ਤਾਂ ਕੋਸ਼ਿਸ਼ ਕਰਦੇ ਆਪਣੀ, ਪਰ ਗੱਲ ਨਹੀਂ ਬਣਦੀ ਏਡੀ, ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੋ।
ਇਹ ਤੇ ਆਮ ਬੰਦੇ। ਕੀ ਨਾਂ ਤੁਹਾਡਾ ਜੀ?
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਂ ਸੀ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹਦੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ।
ਤੇ ਅੱਜ ਕੀ ਗੱਲ ਹੋਈ ਫਿਰ?
ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਹਾਏ ਵੇ, ਮੇਲਾ ਨਾਲ ਲੈ ਗਿਆ ਤੁਹਾਨੂੰ, ਮੇਲਾ ਕਿੱਥੋਂ ਪੈ ਗਿਆ।
ਆਏ।
ਹੁਣ ਕੋਈ ਗੋਤਾਖੋਰ ਦੇ ਲੱਭਣ ਉਹਨਾਂ ਨੂੰ?
ਨਹੀਂ ਅਜੇ
ਆਏ।
ਆਪਣੇ ਮੁੰਡੇ ਲੱਭਣ ਦੇ ਅਜੇ।
ਆਏ।
प्रॉपर्टी बेचने और खरीदने के लिए संपर्क करें फेयर डील प्रॉपर्टीज।